ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਡਿਜ਼ਾਈਨ। ਅੱਜ ਦਾ ਡਿਜ਼ਾਈਨ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਅਠਾਈ ਕੁੰਡੇ ਪਾਏ ਆ ਜੀ, ਤੇ ਅੱਠ ਅੱਠ ਕੁੰਡਿਆਂ ਦਾ ਡਿਜ਼ਾਈਨ ਹੈ, ਤੇ ਡਿਜ਼ਾਈਨ ਬਹੁਤ ਸੋਹਣਾ ਹੈ ਜੀ, ਬਿਲਕੁਲ ਫਰੈਸ਼ ਡਿਜ਼ਾਈਨ ਹੈ। ਤੇ ਤੁਸੀਂ ਜ਼ਰੂਰ ਦੇਖਿਓ, ਜ਼ਰੂਰ ਟਰਾਈ ਕਰਿਓ। ਜੇ ਤੁਸੀਂ ਦੇਖੋਗੇ, ਵੀਡੀਓ ਬਣਾਓਗੇ ਤਾਂ ਬਹੁਤ ਸੋਹਣਾ ਲੱਗੂਗਾ, ਬਹੁਤ ਹੀ ਸੋਹਣਾ, ਹੱਦੋਂ ਵੱਧ ਸੋਹਣਾ ਡਿਜ਼ਾਈਨ ਹੈ। ਤੇ ਕੋਟੀ, ਸਵੈਟਰ, ਜੈਕਟ ਜਿਹੜੀ ਵੀ ਤੁਸੀਂ ਬਣਾਓਗੇ ਬਹੁਤ ਸੋਹਣੀ ਲੱਗੂਗੀ, ਬਹੁਤ ਬਹੁਤ ਸੋਹਣੀ ਲੱਗੂਗੀ ਜੀ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਜਿਨ੍ਹਾਂ ਨੇ ਮੇਰੇ ਚੈਨਲ ਨੂੰ subscribe ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਤੇ ਜਿਹੜੇ ਨਵੇਂ ਦੇਖਣ ਵਾਲੇ ਆ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ। ਪਹਿਲੀ ਸਿਲਾਈ ਤੇ ਆਪਾਂ ਪਹਿਲਾ ਕੁੰਡਾ ਤਾਰਿਆ, ਬਾਕੀ ਦੇ ਕੁੰਡੇ ਆਪਾਂ ਜਿਵੇਂ ਆਮ ਸਿਲਾਈ ਬਣਾਉਂਦੇ ਹਾਂ ਇਸ ਤਰ੍ਹਾਂ ਉਲਟੀ ਉਲਟੀ ਬਣਾ ਕੇ ਕੰਪਲੀਟ ਕਰਦੇ ਹਾਂ। ਤੇ ਸਿੱਧੀ ਸਿਲਾਈ 'ਚ ਇਹ ਬਣੂਗਾ ਡਿਜ਼ਾਈਨ ਜੀ। ਡਿਜ਼ਾਈਨ ਤੁਸੀਂ ਜ਼ਰੂਰ ਬਣਾਇਓ ਤੇ ਵੀਡੀਓ ਪੂਰੀ ਜ਼ਰੂਰ ਦੇਖਿਓ, ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਤੇ ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਊਗਾ। ਜਲਦੀ ਵੀ ਬਹੁਤ ਬਣਦਾ, ਇਹ ਨਹੀਂ ਹੈਗਾ ਕਿ ਬਣਦਾ ਨਹੀਂ ਜਲਦੀ ਜਲਦੀ, ਤੇ ਬਹੁਤ ਸੋਹਣਾ ਲੱਗਦਾ ਤੇ ਬਹੁਤ ਜਲਦੀ ਬਣਦਾ। ਤੇ ਚਲੋ ਜੀ, ਆਪਾਂ ਸਿਲਾਈ ਬਣਾ ਲਈ ਆ। ਉੱਨ ਵੀ ਕਿਸੇ ਵੀ ਰੰਗ ਦੀ ਹੋਵੇ, ਹਰੇਕ ਰੰਗ ਦੇ ਵਿੱਚ ਬਹੁਤ ਸੋਹਣਾ ਬਣ ਕੇ ਆਉਣ ਵਾਲਾ ਡਿਜ਼ਾਈਨ ਆ। ਤੇ ਚਲੋ ਜੀ, ਆਪਾਂ ਸਿਲਾਈ ਬਣਾ ਲਈ ਉਲਟੀ। ਇੱਕ ਕੁੰਡਾ ਤਾਰਿਆ, ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਆਪਾਂ ਉਲਟੇ ਬਣਾਵਾਂਗੇ। ਦੋ ਕੁੰਡੇ ਉਲਟੇ ਬਣਾ ਕੇ ਆਪਾਂ ਹੁਣ ਆਹ ਵਾਲੇ ਜਿਹੜੇ ਦੋ ਕੁੰਡੇ ਆ ਇਹਨਾਂ ਤੇ ਆਪਾਂ ਹੁਣ ਡਿਜ਼ਾਈਨ ਸਟਾਰਟ ਕਰਾਂਗੇ। ਆਹ ਤਾਂ ਦੋ ਕੁੰਡੇ ਆਪਣੇ ਉਲਟੇ ਆ ਜਿਹੜੇ, ਇਹ ਉਲਟੇ ਰਹਿਣਗੇ ਪੂਰੇ ਪੂਰੇ ਡਿਜ਼ਾਈਨ 'ਚ। ਇਹਨਾਂ ਨੂੰ ਆਪਾਂ ਇਸ ਤਰ੍ਹਾਂ ਲੈਣਾ ਹੈ।
ਆਪਾਂ ਇਹ ਕੁੰਡੇ ਬਦਲ ਲਏ ਆ, ਆਪਾਂ ਇੱਧਰਲਾ ਕੁੰਡਾ ਇੱਧਰ ਕਰ ਲਿਆ। ਹੁਣ ਆਪਾਂ ਇਹਨਾਂ ਨੂੰ ਸਿੱਧੇ ਬਣਾ ਲੈਣਾ। ਦੋ ਕੁੰਡੇ ਆ ਜੀ, ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਆਪਾਂ ਫਿਰ ਉਲਟੇ ਬਣਾਵਾਂਗੇ, ਫਿਰ ਧਾਗਾ ਪਿੱਛੇ ਕਰਾਂਗੇ। ਪਹਿਲਾਂ ਆਪਾਂ ਆਹ ਵਾਲਾ ਕੁੰਡਾ ਉੱਪਰ ਆਇਆ ਸੀ ਆਪਣਾ ਇੱਧਰਲਾ, ਹੁਣ ਆਹ ਵਾਲਾ ਕੁੰਡਾ ਇਹ ਉੱਪਰ ਲੈ ਕੇ ਆਉਣਾ ਆਪਾਂ, ਇਹ ਵੀ ਧਿਆਨ ਨਾਲ ਦੇਖ ਲਿਓ। ਆਹ ਕੁੰਡਾ ਆਪਾਂ ਨੀਚੇ ਕਰਾਂਗੇ, ਆਹ ਵਾਲਾ ਕੁੰਡਾ ਉੱਪਰ ਕਰਾਂਗੇ, ਇਹਨਾਂ ਨੂੰ ਵੀ ਆਪਾਂ ਸਿੱਧੇ ਬਣਾ ਲਾਂਗੇ। ਆਹ ਲਓ ਜੀ, ਆਪਣਾ ਹੋ ਗਿਆ ਇਹ ਅੱਠ ਕੁੰਡਿਆਂ ਦਾ ਇੱਕ ਡਿਜ਼ਾਈਨ ਹੋ ਗਿਆ। ਦੋ ਕੁੰਡੇ ਆਹ ਹੋ ਗਏ, ਦੋ, ਚਾਰ, ਛੇ, ਅੱਠ। ਅੱਗੇ ਫੇਰ ਆਪਾਂ ਦੋ ਕੁੰਡੇ ਉਲਟੇ ਬਣਾਵਾਂਗੇ। ਆਹ ਵਾਲੇ ਦੋ ਕੁੰਡੇ ਵੀ ਸਾਡੇ ਤੁਰੋਂ ਤੁਰ ਉਲਟੇ ਜਾਣਗੇ, ਉੱਧਰੋਂ ਆਹ ਵਾਲੇ ਦੋ ਕੁੰਡੇ ਉਲਟੇ ਜਾਣਗੇ। ਬਾਕੀ ਜਿਹੜੇ ਆ ਛੇ ਕੁੰਡਿਆਂ ਵਿੱਚ ਇਹ ਅਦਲਾ ਬਦਲੀ ਇਹਨਾਂ ਦੀ ਹੁੰਦੀ ਰਹੂਗੀ, ਇਹਨਾਂ 'ਤੇ ਡਿਜ਼ਾਈਨ ਬਣਨਾ। ਇੱਥੇ ਫੇਰ ਆਪਾਂ ਉਹੀ ਪ੍ਰੋਸੈਸ, ਆਹ ਵਾਲਾ ਕੁੰਡਾ ਨੀਚੇ ਵਾਲਾ ਪਿੱਛੇ ਵਾਲਾ ਨੀਚੇ ਦੀ ਲੈ ਕੇ ਆਵਾਂਗੇ, ਇਹਨੂੰ ਉੱਪਰੋਂ ਦੀ ਅੱਗੇ ਕਰਾਂਗੇ, ਸੌਰੀ ਪਿੱਛੇ ਕਰਾਂਗੇ, ਇਹਨੂੰ ਅੱਗੇ ਕਰਾਂਗੇ ਨੀਚੇ ਵਾਲੇ ਨੂੰ। ਦੋਨਾਂ ਨੂੰ ਸਿੱਧੇ ਬਣਾ ਲੈਣਾ, ਦੋ ਕੁੰਡੇ ਉਲਟੇ। ਫਿਰ ਆਹ ਵਾਲੇ ਦੋ ਕੁੰਡੇ, ਇਸ ਕੁੰਡੇ ਨੂੰ ਹੁਣ ਆਪਾਂ ਪਿੱਛੇ ਲੈ ਕੇ ਜਾਵਾਂਗੇ, ਇਹਨੂੰ ਅੱਗੇ ਲੈ ਕੇ ਆਵਾਂਗੇ ਉੱਪਰੋਂ ਦੀ, ਦੋਨਾਂ ਨੂੰ ਸਿੱਧੇ ਬਣਾ ਦਾਂਗੇ। ਕਈ ਵਾਰੀ ਦੱਸਣ 'ਚ ਜੇ ਨਾ ਸਮਝ ਆਵੇ ਤਾਂ ਆਪਾਂ ਵੀਡੀਓ ਦੇਖ ਸਕਦੇ ਹਾਂ ਅੱਗੇ ਪਿੱਛੇ ਕਰਕੇ, ਤਾਂ ਉਹਦੇ 'ਚ ਵੀ ਪਤਾ ਲੱਗ ਜਾਂਦਾ। ਦੱਸਣ 'ਚ ਕਈ ਵਾਰੀ ਗਲਤੀ ਹੋ ਵੀ ਜਾਂਦੀ ਹੈ ਜੀ। ਆਹ ਆਪਣੇ ਛੇ ਕੁੰਡੇ ਬਣ ਗਏ ਜੀ। ਹੁਣ ਫਿਰ ਤੋਂ ਆਪਾਂ ਦੋ ਕੁੰਡੇ ਉਲਟੇ ਬਣਾਵਾਂਗੇ। ਇੱਥੇ ਫਿਰ ਆਪਾਂ ਆਹ ਵਾਲੇ ਦੋ ਕੁੰਡੇ ਆ ਜਿਹੜੇ, ਇਹਨਾਂ ਨੂੰ ਇਸ ਤਰ੍ਹਾਂ ਕਰਾਂਗੇ, ਉਲਟ ਪਲਟ ਕਰਾਂਗੇ ਇਹਨਾਂ ਦੀ ਅਤੇ ਸਿੱਧੇ ਬਣਾ ਲਾਂਗੇ। ਦੋ ਕੁੰਡੇ ਉਲਟੇ ਬਣਾਵਾਂਗੇ। ਇੱਥੇ ਹੁਣ ਆਹ ਦੋ ਕੁੰਡਿਆਂ ਦੀ ਕਰਾਂਗੇ, ਇਸ ਤਰ੍ਹਾਂ ਕਰਾਂਗੇ ਇਹਨਾਂ ਦੀ। ਮੈਂ ਸਿਲਾਈ ਬਣਾ ਕੇ ਤੁਹਾਨੂੰ ਇਹਨਾਂ ਦੀ ਡਾਇਰੈਕਸ਼ਨ ਦਿਖਾ ਦਿੰਦੀ ਹਾਂ ਕਿ ਕਿਵੇਂ ਹੋਣੀ ਚਾਹੀਦੀ ਆ। ਜੇ ਆਪਾਂ ਨੂੰ ਫਸਟ ਵਾਲੀ ਸਿਲਾਈ ਡਿਜ਼ਾਈਨ ਦੀ ਸਮਝ ਆ ਜੇ ਤਾਂ ਆਪਣਾ ਸਾਰਾ ਡਿਜ਼ਾਈਨ ਵਧੀਆ ਚੱਲੀ ਜਾਂਦਾ, ਜੇਕਰ ਫਸਟ ਵਾਲੀ ਗਲਤ ਬਣ ਜਾਵੇ ਤਾਂ ਫਿਰ ਡਿਜ਼ਾਈਨ 'ਚ ਗੜਬੜ ਹੋਈ ਰਹਿੰਦੀ ਹੈ ਜੀ। ਆਹ ਦੇਖੋ ਜੀ, ਆਹ ਇੱਧਰ ਨੂੰ ਹੈ, ਆਹ ਵਾਲਾ ਇੱਧਰ ਹੈ, ਆਹ ਵਾਲਾ ਇੱਧਰ ਨੂੰ ਹੈ ਅਤੇ ਆਹ ਇੱਧਰ ਨੂੰ ਹੈ ਜੀ। ਇਹ ਆਪਣੇ ਤਿੰਨ ਡਿਜ਼ਾਈਨ ਬਣ ਗਏ ਜੀ। ਹੁਣ ਹੁਣ ਆਪਾਂ ਆ ਗਏ ਜੀ ਉਲਟੇ ਪਾਸੇ। ਉਲਟੇ ਪਾਸੇ ਆਪਾਂ ਦੋ ਕੁੰਡੇ ਸਿੱਧੇ, ਦੋ ਕੁੰਡੇ ਉਲਟੇ, ਫਿਰ ਦੋ ਕੁੰਡੇ ਸਿੱਧੇ, ਦੋ ਕੁੰਡੇ ਉਲਟੇ, ਦੋ ਕੁੰਡੇ ਸਿੱਧੇ। ਇਹ ਪੂਰੀ ਸਿਲਾਈ ਆਪਣੀ ਜਿਹੜੀ ਦੂਜੀ ਸਿਲਾਈ ਬਣਦੀ ਹੈ, ਇਹ ਦੋ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਪੂਰੀ ਸਿਲਾਈ 'ਚ ਇਸ ਤਰ੍ਹਾਂ ਆਊਗਾ ਡਿਜ਼ਾਈਨ। ਦੂਜੀ ਸਿਲਾਈ ਬਣ ਗਈ ਆਪਣੇ ਡਿਜ਼ਾਈਨ ਦੀ। ਇਹ ਕੁਛ ਇਸ ਤਰ੍ਹਾਂ ਬਣਿਆ ਡਿਜ਼ਾਈਨ ਆਪਣਾ। ਅਤੇ ਹੁਣ ਤੀਜੀ ਸਿਲਾਈ 'ਚ ਦੇਖੋ ਡਿਜ਼ਾਈਨ, ਦੋ ਕੁੰਡੇ ਉਲਟੇ। ਹੁਣ ਆਹ ਵਾਲਾ ਕੁੰਡਾ ਆਪਾਂ ਸਿੱਧਾ ਬਣਾਵਾਂਗੇ, ਧਾਗਾ ਆਪਣੇ ਵੱਲ ਕਰਾਂਗੇ, ਆਹ ਕੁੰਡਾ ਇਸ ਤਰ੍ਹਾਂ ਕਰਕੇ ਇਹਨੂੰ ਬਦਲ ਲਾਂਗੇ ਅਤੇ ਅਗਲੇ ਕੁੰਡੇ ਨਾਲ ਲੈ ਕੇ ਦੋਵਾਂ ਦਾ ਇੱਕ ਕਰ ਦਾਂਗੇ। ਜਿਹੜੇ ਆਪਾਂ ਵਿਚਾਲੇ ਦੋ ਕੁੰਡੇ ਬਣਾਏ ਸੀ ਉਲਟੇ, ਇੱਧਰੋਂ ਆਹ ਵਾਲਾ ਜਿਹੜਾ ਆਪਣਾ ਆਹ ਵਾਲੇ ਕੁੰਡੇ ਜਾਂਦੇ ਆ, ਇਹਨਾਂ ਨੂੰ ਇਸ ਤਰ੍ਹਾਂ ਲਵਾਂਗੇ, ਦੋਵਾਂ ਦਾ ਇੱਕ ਕਰ ਦਿਆਂਗੇ। ਵਲ ਪਾ ਕੇ ਆਹ ਵਾਲਾ ਕੁੰਡਾ ਜਿਹੜਾ ਇਹਨੂੰ ਆਪਾਂ ਸਿੱਧਾ ਬਣਾ ਲਾਂਗੇ। ਕੁੰਡੇ ਆਪਣੇ ਅੱਠ ਕੁੰਡੇ ਇੱਥੇ, ਦੋ, ਚਾਰ, ਛੇ, ਅੱਠ, ਦੋ ਕੁੰਡੇ ਉਲਟੇ। ਇੱਥੇ ਫਿਰ ਆਹ ਕੁੰਡਾ ਸਿੱਧਾ ਬਣਾਵਾਂਗੇ, ਵਲ ਪਾ ਕੇ ਇੱਥੇ ਆ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਿਆਂਗੇ, ਇੱਧਰੋਂ ਇਹਨਾਂ ਦਾ ਦੋਵਾਂ ਦਾ ਇੱਕ ਬਣਾ ਦਾਂਗੇ। ਇੱਥੇ ਵਲ ਪਾ ਕੇ ਅਗਲਾ ਕੁੰਡਾ ਫਿਰ ਆਪਾਂ ਸਿੱਧਾ ਬਣਾ ਲਾਂਗੇ।
ਅੱਗੇ ਆਪਾਂ ਦੋ ਕੁੰਡੇ ਉਲਟੇ ਬਣਾ ਲਏ, ਫਿਰ ਸਿੱਧਾ ਕੁੰਡਾ ਆ ਗਿਆ ਵਾਲਾ, ਇੱਕ ਕੁੰਡਾ ਸਿੱਧਾ ਬਣਾਵਾਂਗੇ ਵਲ ਪਾ ਕੇ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ, ਇੱਧਰੋਂ ਇਹਨਾਂ ਦੋਵਾਂ ਦਾ ਇੱਕ ਬਣਾ ਦਾਂਗੇ। ਜਿਹੜੇ ਆਪਣੇ ਹੁਣ ਵਿਚਾਲੇ ਦੋ ਕੁੰਡੇ ਉਲਟੇ ਬਣਾਏ ਸੀ ਆਪਣੇ ਦੋਨੇ ਬੰਦ ਹੋ ਗਏ ਜੀ। ਵਲ ਪਾ ਕੇ ਇੱਕ ਕੁੰਡਾ ਸਿੱਧਾ, ਦੋ ਕੁੰਡੇ ਉਲਟੇ। ਤੀਜੀ ਸਿਲਾਈ ਬਣ ਗਈ ਹੈ ਜੀ ਆਪਣੀ ਇਹ। ਹੁਣ ਆ ਗਈ ਚੌਥੀ ਸਿਲਾਈ, ਦੋ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ ਕੁੰਡੇ ਆਪਣੇ ਇੱਥੇ ਉਲਟੇ ਹੋ ਗਏ ਜੀ। ਹੁਣ ਹੁਣ ਆਪਣੇ ਇੱਥੇ ਛੇ ਕੁੰਡੇ ਉਲਟੇ ਹੋ ਗਏ, ਦੋ ਕੁੰਡੇ ਸਿੱਧੇ, ਛੇ ਕੁੰਡੇ ਉਲਟੇ ਬਣਾਵਾਂਗੇ ਇੱਥੇ ਆਪਾਂ। ਹੁਣ ਆਪਣੀ ਸਿਲਾਈ ਇਸ ਤਰ੍ਹਾਂ ਬਣੂਗੀ, ਦੋ ਕੁੰਡੇ ਸਿੱਧੇ, ਛੇ ਕੁੰਡੇ ਉਲਟੇ। ਲਓ ਜੀ ਆਪਾਂ ਉਲਟੀ ਸਿਲਾਈ ਬਣਾ ਲਈ ਆ। ਹੁਣ ਆਪਾਂ ਫਿਰ ਤੋਂ ਆ ਗਏ ਸਿੱਧੇ ਪਾਸੇ। ਪੰਜਵੀਂ ਸਿਲਾਈ ਆਪਣੀ, ਦੋ ਕੁੰਡੇ ਉਲਟੇ, ਇੱਕ ਕੁੰਡਾ ਉਤਾਰ ਕੇ ਆਪਾਂ ਦੋ ਕੁੰਡੇ ਉਲਟੇ ਬਣਾਏ ਆ, ਇੱਕ ਕੁੰਡਾ ਸਿੱਧਾ। ਧਾਗਾ ਆਪਣੇ ਵੱਲ ਕਰਾਂਗੇ। ਇੱਥੇ ਆਪਾਂ ਚਾਰ ਕੁੰਡੇ ਉਲਟੇ ਬਣਾਵਾਂਗੇ, ਸਿੱਧਾ ਪਾਸਾ ਹੈ ਜੀ, ਚਾਰ ਕੁੰਡੇ ਉਲਟੇ, ਫਿਰ ਇੱਕ ਕੁੰਡਾ ਸਿੱਧਾ। ਆਪਣਾ ਛੇ ਕੁੰਡਿਆਂ ਦਾ ਡਿਜ਼ਾਈਨ, ਇੱਕ ਕੁੰਡਾ ਆਪਾਂ ਉਤਾਰਿਆ, ਦੋ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਫਿਰ ਚਾਰ ਕੁੰਡੇ ਉਲਟੇ, ਫਿਰ ਇੱਕ ਕੁੰਡਾ ਸਿੱਧਾ। ਅੱਗੇ ਫਿਰ ਦੋ ਕੁੰਡੇ ਉਲਟੇ, ਆ ਜਿਹੜੇ ਆਪਣੇ ਛੇ ਕੁੰਡੇ ਆ ਡਿਜ਼ਾਈਨ ਵਾਲੇ, ਆਹ ਵਾਲਾ ਕੁੰਡਾ ਸਿੱਧਾ, ਚਾਰ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ।
ਲਓ ਜੀ, ਆਪਣੇ ਪੰਜਵੀਂ ਸਿਲਾਈ ਬਣ ਗਈ ਆ। ਹੁਣ ਆ ਗਈ ਜੀ ਆਪਣੀ ਛੇਵੀਂ ਸਿਲਾਈ। ਛੇਵੀਂ ਸਿਲਾਈ 'ਚ ਆਪਾਂ ਬਣਾਵਾਂਗੇ ਜੀ ਦੋ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ। ਜਿਹੜੇ ਆਪਾਂ ਚਾਰ ਕੁੰਡੇ ਇੱਧਰੋਂ ਉਲਟੇ ਬਣਾਏ ਸੀਗੇ ਆਹ ਵਾਲੇ, ਇੱਧਰੋਂ ਆਪਾਂ ਸਿੱਧੇ ਬਣਾ ਲੈਣੇ ਆ। ਇੱਥੇ ਧਿਆਨ ਰੱਖਣਾ, ਜਿਹੜੇ ਆਪਾਂ ਉੱਧਰੋਂ ਚਾਰ ਕੁੰਡੇ ਉਲਟੇ ਬਣਾਏ ਸੀ, ਇੱਧਰੋਂ ਆਪਾਂ ਉਹ ਸਿੱਧੇ ਬਣਾਉਣੇ ਆ ਜੀ, ਯਾਨੀ ਕਿ ਇੱਧਰ ਉਲਟੇ। ਫਿਰ ਜਿਹੜਾ ਇੱਕ ਕੁੰਡਾ ਸਿੱਧਾ ਬਣਾਇਆ ਸੀ ਉਹਨੂੰ ਆਪਾਂ ਇੱਧਰ ਉਲਟਾ ਬਣਾ ਲੈਣਾ। ਦੋ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, ਫਿਰ ਚਾਰ ਕੁੰਡੇ ਸਿੱਧੇ, ਉਲਟੀ ਸਾਈਡ ਹੈ ਜੀ। ਕੁਛ ਇਸ ਤਰ੍ਹਾਂ ਬਣਿਆ ਆਪਣਾ ਡਿਜ਼ਾਈਨ। ਹੁਣ ਆਪਣਾ ਇਹ ਇੱਕ ਡਿਜ਼ਾਈਨ ਬਣ ਗਿਆ ਜੀ। ਇਹੀ ਡਿਜ਼ਾਈਨ ਹੁਣ ਆਪਾਂ ਅੱਗੇ ਤੋਂ ਫਿਰ ਸਟਾਰਟ ਕਰਦੇ ਹਾਂ। ਇੱਕ ਕੁੰਡਾ ਤਾਰ ਕੇ ਦੋ ਕੁੰਡੇ ਉਲਟੇ। ਹੁਣ ਜਿਹੜੇ ਆਪਣੇ ਆਹ ਵਾਲੇ ਚਾਰ ਕੁੰਡੇ ਆ, ਇਹਨਾਂ 'ਤੇ ਆਪਾਂ ਆਹ ਵਾਲਾ ਕੁੰਡਾ ਲਵਾਂਗੇ ਪਿੱਛੇ, ਸੌਰੀ ਅੱਗੇ ਲਵਾਂਗੇ ਨੀਚੇ ਦੀ, ਇਹਨੂੰ ਆਪਾਂ ਸਿੱਧਾ ਬਣਾ ਲਵਾਂਗੇ, ਅਗਲਾ ਵੀ ਸਿੱਧਾ ਬਣਾ ਲਵਾਂਗੇ। ਫਿਰ ਦੋ ਕੁੰਡੇ ਉਲਟੇ, ਆਹ ਵਾਲੇ ਕੁੰਡੇ ਫਿਰ ਇਸ ਤਰ੍ਹਾਂ ਕਰਾਂਗੇ। ਆਹ ਵਾਲਾ ਜਿਹੜਾ ਕੁੰਡਾ ਇਹਨੂੰ ਆਪਾਂ ਇਸ ਤਰ੍ਹਾਂ ਉੱਪਰੋਂ ਦੀ ਲਵਾਂਗੇ, ਇਹਨੂੰ ਪਹਿਲਾਂ ਬਣਾ ਲਾਂਗੇ, ਇਹਨੂੰ ਬਾਅਦ 'ਚ ਬਣਾ ਲਵਾਂਗੇ। ਦੋ ਕੁੰਡੇ ਉਲਟੇ, ਆਹ ਆਪਣੇ ਕੁੰਡੇ ਤਾਂ ਦੋ ਉਲਟੇ ਜਿਹੜੇ ਇਹ ਧੁਰੋਂ ਧੁਰੀ ਜਾਣਗੇ ਜੀ ਆਹ ਵਾਲੇ। ਫਿਰ ਤੋਂ ਆਪਾਂ ਇਸ ਤਰ੍ਹਾਂ ਕਰਕੇ ਵੀ ਬਣਾ ਸਕਦੇ ਹਾਂ। ਆਹ ਕੁੰਡਾ ਇਸ ਤਰ੍ਹਾਂ ਬਣਾ ਲਾਂਗੇ, ਦੋ ਕੁੰਡੇ ਉਲਟੇ। ਇੱਧਰੋਂ ਵੀ ਆਪਾਂ ਆਹ ਵਾਲਾ ਕੁੰਡਾ ਇਸ ਤਰ੍ਹਾਂ ਪਹਿਲਾਂ ਬਣਾ ਲਾਂਗੇ, ਆਹ ਵਾਲਾ ਬਾਅਦ 'ਚ ਬਣਾ ਲਵਾਂਗੇ। ਬਸ ਇਸ ਤਰ੍ਹਾਂ ਕਰਨਾ ਜੀ। ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਆਹ ਵਾਲਾ ਕੁੰਡਾ ਪਹਿਲਾਂ ਬਣਾ ਲਵਾਂਗੇ, ਆਹ ਵਾਲਾ ਬਾਅਦ 'ਚ ਬਣਾ ਲਵਾਂਗੇ। ਦੋ ਕੁੰਡੇ ਉਲਟੇ। ਹੁਣ ਆਹ ਵਾਲਾ ਕੁੰਡਾ ਬਣਾ ਲਵਾਂਗੇ ਆਪਾਂ, ਆਹ ਵਾਲਾ ਬਾਅਦ 'ਚ ਬਣਾ ਲਵਾਂਗੇ, ਦੋਨਾਂ ਨੂੰ ਉਤਾਰ ਦਾਂਗੇ। ਦੋ ਕੁੰਡੇ ਉਲਟੇ। ਇੱਥੇ ਉਲਟੀ ਸਿਲਾਈ ਆਪਣੀ ਫਿਰ ਆ ਗਈ। ਇਹਦੇ 'ਚ ਆਪਣੇ ਆ ਗਏ ਜੀ ਦੋ ਕੁੰਡੇ ਉਲਟੇ ਤੇ ਦੋ ਸਿੱਧੇ, ਜਿਹੜੇ ਆਪਾਂ ਦੂਜੀ ਸਿਲਾਈ ਪਾਈ ਸੀ ਡਿਜ਼ਾਈਨ ਦੀ। ਇੱਕ ਤੇ ਦੋ ਕੁੰਡੇ ਉਲਟੇ। ਦੇਖੋ ਜੀ, ਇੱਥੇ ਆ ਦੋ ਕੁੰਡੇ ਸਿੱਧੇ ਆ, ਇਹਨਾਂ ਨੂੰ ਆਪਾਂ ਸਿੱਧੇ ਬਣਾ ਲੈਣਾ। ਅਗਲੇ ਦੋ ਕੁੰਡੇ ਉਲਟੇ ਆ, ਇਹਨਾਂ ਨੂੰ ਆਪਾਂ ਉਲਟੇ ਬਣਾ ਲੈਣਾ ਤੇ ਆਹ ਵਾਲੇ ਕੁੰਡੇ ਸਿੱਧੇ ਬਣਾ ਲੈਣੇ। ਆਪਾਂ ਸਿਲਾਈ ਬਣਾ ਕੇ ਫਿਰ ਮਿਲਦੇ ਹਾਂ। ਲਓ ਜੀ, ਆਪਾਂ ਦੂਜੀ ਸਿਲਾਈ ਬਣਾ ਲਈ ਆ, ਉਲਟੀ ਬਣਾ ਲਈ ਸੀਗੀ। ਤੇ ਹੁਣ ਆਪਾਂ ਫਿਰ ਤੋਂ ਦੋ, ਇੱਕ ਕੁੰਡਾ ਤਾਰ ਕੇ ਦੋ ਕੁੰਡੇ ਉਲਟੇ। ਇੱਥੇ ਫਿਰ ਆਪਾਂ ਆਹ ਕੁੰਡਾ ਇੱਕ ਸਿੱਧਾ ਬਣਾਉਣਾ, ਵਲ ਪਾ ਕੇ ਇਹਨੂੰ ਇਸ ਤਰ੍ਹਾਂ ਕਰਕੇ ਦੋਵਾਂ ਦਾ ਇੱਕ, ਇਹਨਾਂ ਨੂੰ ਇੱਧਰੋਂ ਦੋਵਾਂ ਦਾ ਇੱਕ, ਇੱਥੇ ਵਲ ਪਾ ਕੇ ਫਿਰ ਆਹ ਕੁੰਡਾ ਸਿੱਧਾ, ਦੋ ਕੁੰਡੇ ਉਲਟੇ। ਆਹ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲੈਣਾ, ਇੱਥੇ ਵਲ ਪਾ ਕੇ ਸੌਰੀ ਇਹਨੂੰ ਇਸ ਤਰ੍ਹਾਂ ਕਰਕੇ ਦੋਵਾਂ ਦਾ ਇੱਕ, ਇੱਧਰੋਂ ਆਹ ਦੋ ਕੁੰਡੇ ਜਿਹੜੇ ਇਹਨਾਂ ਦੋਵਾਂ ਦਾ ਇੱਕ, ਵਲ ਪਾ ਕੇ ਇੱਕ ਕੁੰਡਾ ਸਿੱਧਾ। ਜਿਹੜੇ ਕੁੰਡੇ ਆਪਾਂ ਇੱਥੇ ਦੋ ਦੋ ਘਟਾਏ ਆ, ਉਹ ਆਪਾਂ ਇੱਥੇ ਆਹ ਵਾਲੇ ਵਧਾ ਲਏ, ਦੋ ਕੁੰਡੇ ਉਲਟੇ। ਆਪਾਂ ਇਹ ਛੇ ਛੇ ਸਿਲਾਈਆਂ ਰਿਪੀਟ ਕਰਦੇ ਜਾਵਾਂਗੇ ਤਾਂ ਆਪਣਾ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਜੀ ਇਹ। ਆਪਣੇ ਹੁਣ ਦੂਜੇ ਡਿਜ਼ਾਈਨ ਦੀਆਂ ਤਿੰਨ ਸਿਲਾਈਆਂ ਬਣ ਗਈਆਂ ਜੀ। ਇਹ ਬਸ ਇਸੇ ਤਰ੍ਹਾਂ ਆਪਾਂ ਬਣਾਉਂਦੇ ਜਾਵਾਂਗੇ ਤੇ ਤੁਹਾਨੂੰ ਬਣਿਆ ਹੋਇਆ ਦਿਖਾਉਂਦੇ ਆਪਾਂ। ਦੇਖੋ ਜੀ, ਇਸ ਤਰ੍ਹਾਂ ਲੱਗਦਾ ਡਿਜ਼ਾਈਨ ਇਹ।
ਆਹ ਦੇਖੋ, ਕਿੰਨਾ ਸੋਹਣਾ ਲੱਗਦਾ। ਬਹੁਤ ਸੌਖਾ ਹੈ, ਦੇਖਣ 'ਚ ਹੀ ਲੱਗਦਾ ਅਤੇ ਸੌਖਾ ਬਹੁਤ ਹੈ, ਸੋਹਣਾ ਵੀ ਬਹੁਤ ਲੱਗਦਾ ਹੈ ਅਤੇ ਬਣਦਾ ਵੀ ਬਹੁਤ ਜਲਦੀ ਹੈ। ਛੇ ਛੇ ਸਲਾਈਆਂ ਦਾ ਹੈ ਅਤੇ ਬਹੁਤ ਸੋਹਣਾ ਅਤੇ ਬਹੁਤ ਪਿਆਰਾ ਹੈ ਜੀ। ਅਤੇ ਚਲੋ ਜੀ, ਟਰਾਈ ਕਰਿਓ। ਜੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਸ਼ੇਅਰ ਅਤੇ ਲਾਈਕ, ਚੈਨਲ ਨੂੰ subscribe ਜ਼ਰੂਰ ਕਰਿਓ ਅਤੇ ਲਾਈਕ ਦੱਬ ਕੇ ਕਰ ਦਿਆ ਕਰੋ ਜੀ, ਲਾਈਕ ਜ਼ਰੂਰ ਕਰ ਦਿਆ ਕਰੋ ਜੀ ਅਤੇ ਘੰਟੀ ਵਾਲਾ ਬਟਨ ਵੀ ਦਬਾ ਦਿਆ ਕਰੋ ਤਾਂ ਜੋ ਮੇਰੀ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ। ਅਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਜੋ ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਜ਼ਰੂਰ ਜ਼ਰੂਰ ਟਰਾਈ ਕਰਿਓ, ਜ਼ਰੂਰ ਬਣਾਇਓ ਕੋਟੀ ਸਵੈਟਰ ਜੈਕਟ।